ਜੇਕਰ ਇਹ ਧੀ ਇੱਕ ਗਲਤ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਮਾਪਿਆਂ ਦੇ ਬਾਰੇ ਸੋਚ ਲੈਂਦੀ ਤਾਂ ਅੱਜ ਇਹ ਪਰਿਵਾਰ ਨਾ ਉਜੜਦਾ। ਉਸ ਦਾ ਪਿਓ ਵੀ ਜ਼ਿੰਦਾ ਹੁੰਦਾ ਅਤੇ ਮਾਂ ਵੀ ਖੁਸ਼ ਨਜ਼ਰ ਆਉਂਦੀ। ਲੁਧਿਆਣਾ ਦੇ ਜਗਰਾਉਂ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਾਸੇ ਤਾਂ ਪਿਓ ਦਾ ਸੰਸਕਾਰ ਕੀਤਾ ਜਾ ਰਿਹਾ ਸੀ ਤੇ ਦੂਜੇ ਪਾਸੇ ਕੁੜੀ ਵਿਆਹ ਕਰਵਾ ਰਹੀ ਸੀ। ਲੁਧਿਆਣਾ ਦੇ ਜਗਰਾਉਂ ਦੇ ਵਿੱਚ ਆਪਣੇ ਪ੍ਰੇਮੀ ਦੇ ਨਾਲ ਭੱਜ ਕੇ ਇਸ ਧੀ ਦੇ ਵੱਲੋਂ ਵਿਆਹ ਕਰਵਾਇਆ ਗਿਆ, ਜਿਸ ਤੋਂ ਬਾਅਦ ਪਿਓ ਦੀ ਜਾਨ ਚਲੀ ਗਈ। ਪਤਾ ਲੱਗਿਆ ਕਿ ਮਰਨ ਤੋਂ ਪਹਿਲਾਂ ਉਸਨੇ ਆਪਣੀ ਪਤਨੀ ਨੂੰ ਫੋਨ ਤੇ ਸਭ ਕੁਝ ਦੱਸਿਆ ਕਿ ਕਿਵੇਂ ਉਹ ਦੁਖੀ ਹੋ ਚੁੱਕਿਆ ਅਤੇ ਉਸ ਦੀ ਧੀ ਇਸ ਦਾ ਕਾਰਨ ਬਣੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮੁੰਡਾ ਅਤੇ ਕੁੜੀ ਨੂੰ ਫੜਨ ਤੋਂ ਬਾਅਦ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਦੱਸਦੀ ਹੈ ਕਿ ਇੱਧਰ ਉਸ ਦੇ ਪਿਤਾ ਦੀ ਮ੍ਰਿਤਕ ਦੇਹ ਨੂੰ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ ਗਿਆ। ਇਸ ਦੀ ਧੀ ਆਪਣੇ ਬॉयਫ੍ਰੈਂਡ ਦੇ ਨਾਲ ਭੱਜ ਗਈ ਸੀ। ਪਤਾ ਲੱਗਿਆ ਕਿ ਇਹ ਆਂਢ ਗੁਆਂਢ ਦੇ ਵਿੱਚ ਹੀ ਰਹਿੰਦੇ ਸਨ। ਰਣਧੀਰ ਸਿੰਘ ਦੇ ਅਨੁਸਾਰ ਬੀਤੇ ਐਤਵਾਰ ਨੂੰ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਰਸਾਲ ਪਿੰਡ ਦੇ ਵਿੱਚ ਗੁਰਅਵਤਾਰ ਸਿੰਘ ਨਾਮ ਦੇ ਵਿਅਕਤੀ ਦੀ ਜਾਨ ਗਈ ਹੈ ਤੇ ਜਦੋਂ ਮੌਕੇ ਤੇ ਜਾ ਕੇ ਛਾਣਬੀਣ ਕੀਤੀ ਗਈ ਤਾਂ ਪਤਨੀ ਨੇ ਸਾਰਾ ਮਾਮਲਾ ਦੱਸਿਆ। ਉਹਨਾਂ ਦੀ ਪਤਨੀ ਦਵਿੰਦਰ ਕੌਰ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਸਾਹਮਣੇ ਘਰ ਦੇ ਵਿੱਚ ਜਸ਼ਨਪ੍ਰੀਤ ਅਤੇ ਉਸ ਦੀ ਮਾਂ ਊਸ਼ਾ ਰਾਣੀ ਰਹਿੰਦੇ ਨੇ, ਜਿਸ ਦੇ ਚਲਦੇ ਹੋਏ ਉਹਨਾਂ ਦਾ ਘਰ ਹੀ ਉਜੜ ਗਿਆ। ਉਹਨਾਂ ਦੀ ਧੀ ਜਸ਼ਨ ਦੇ ਨਾਲ ਹੀ ਚਲੀ ਗਈ ਸੀ। ਪੁਲਿਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ 12 ਅਪ੍ਰੈਲ ਨੂੰ ਧੀ ਗਾਇਬ ਹੋਈ ਸੀ। ਬਾਅਦ ਦੇ ਵਿੱਚ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਉਹ ਗਵਾਂਢ ਦੇ ਵਿੱਚ ਰਹਿੰਦੇ ਮੁੰਡੇ ਜਸ਼ਨਪ੍ਰੀਤ ਦੇ ਨਾਲ ਚਲੀ ਗਈ ਹੈ। ਇੱਕ ਪਾਸੇ ਪਿਤਾ ਦਾ ਸੰਸਕਾਰ ਤੇ ਦੂਸਰੇ ਪਾਸੇ ਧੀ ਵਿਆਹ ਕਰਵਾ ਰਹੀ ਸੀ। ਦਵਿੰਦਰ ਕੌਰ ਨੇ ਦੱਸਿਆ ਕਿ ਇਸ ਤੋਂ ਬਾਅਦ ਪਤੀ ਬਹੁਤ ਦੁਖੀ ਸੀ। ਬੇਟੀ ਦੇ ਜਾਣ ਦੇ ਕਾਰਨ ਉਹ ਇਸ ਦੁੱਖ ਨੂੰ ਸਹਿ ਨਹੀਂ ਪਾ ਰਿਹਾ ਸੀ ਅਤੇ ਜਿਸ ਸਮੇਂ ਇਹ ਸਾਰੀ ਘਟਨਾ ਵਾਪਰੀ ਹੈ, ਉਦੋਂ ਉਹ ਆਪਣੇ ਦੇਵਰ ਦੇ ਕੋਲ ਵੀ ਗਈ, ਪਰ ਇਸ ਦੌਰਾਨ ਹੀ ਪਤੀ ਗੁਰਅਵਤਾਰ ਦਾ ਫੋਨ ਆਉਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਮੈਂ ਸਭ ਕੁਝ ਠੀਕ ਨਹੀਂ ਰੱਖ ਪਾ ਰਿਹਾ। ਦਵਿੰਦਰ ਕੌਰ ਨੇ ਇਹ ਵੀ ਦੱਸਿਆ ਕਿ ਇਸ ਤੋਂ ਬਾਅਦ ਗੁਰਅਵਤਾਰ ਦਾ ਫੋਨ ਕੱਟਿਆ ਗਿਆ। ਜਦੋਂ ਉਹ ਤੇਜ਼ੀ ਦੇ ਨਾਲ ਘਰ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੁੰਦਾ। ਪੁਲਿਸ ਨੇ ਦਵਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਤੇ ਹੀ ਜਸ਼ਨਪ੍ਰੀਤ ਅਤੇ ਉਸ ਦੀ ਮਾਂ ਦੇ ਖਿਲਾਫ, ਉਸ ਸਮੇਤ ਭੈਣ ਸਨਮਦੀਪ ਕੌਰ ਉਰਫ ਸਿੰਮੀ ਅਤੇ ਜੀਜਾ ਮਨੋਹਰ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਦਵਿੰਦਰ ਕੌਰ ਨੇ ਇਹ ਵੀ ਦੋਸ਼ ਲਗਾਏ ਕਿ ਤੁਗਲ ਪਿੰਡ ਦੇ ਵਿੱਚ ਵਿਆਹੀ ਦੋਸ਼ੀ ਦੀ ਭੈਣ ਸਿੰਮੀ ਅਤੇ ਉਸ ਦੇ ਪਤੀ ਮਨੋਹਰ ਨੂੰ ਵੀ ਮਾਮਲੇ ਦੀ ਪੂਰੀ ਜਾਣਕਾਰੀ ਸੀ, ਫਿਰ ਵੀ ਇਹਨਾਂ ਨੇ ਸਭ ਕੁਝ ਹੋਣ ਦਿੱਤਾ। ਪੁਲਿਸ ਨੇ ਇਸ ਪੂਰੀ ਘਟਨਾ ਤੋਂ ਬਾਅਦ ਮਾਂ ਊਸ਼ਾ ਰਾਣੀ ਨੂੰ ਗ੍ਰਿਫਤਾਰ ਕੀਤਾ ਤੇ ਕੋਰਟ ਦੇ ਵਿੱਚ ਇੱਕ ਦਿਨ ਦਾ ਰਿਮਾਂਡ ਵੀ ਲਿਆ। ਇਸੇ ਪੁਲਿਸ ਨੇ ਇਹ ਜਾਣਕਾਰੀ ਮਿਲ ਗਈ ਸੀ ਕਿ ਘਰੋਂ ਭੱਜੇ ਇਹ ਮੁੰਡਾ ਕੁੜੀ ਮੁੱਲਾਂਪੁਰ ਦੇ ਰੇਲਵੇ ਲਾਈਨ ਦੇ ਕੋਲ ਇੱਕ ਘਰ ਦੇ ਵਿੱਚ ਰਹਿ ਰਹੇ ਨੇ। ਪੁਲਿਸ ਨੇ ਉੱਥੇ ਹੀ ਦੋਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਪੁੱਛਗਿੱਛ ਦੇ ਵਿੱਚ ਹੀ ਪਤਾ ਲੱਗਿਆ ਕਿ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਸਿਟੀ ਯੂਨੀਵਰਸਿਟੀ ਦੇ ਵਿੱਚ ਕੰਮ ਕਰਦੇ ਸੀ।
ਇਹ ਕੁੜੀ ਕਾਲਿੰਗ ਦਾ ਕੰਮ ਕਰਦੀ ਸੀ ਅਤੇ ਮੁੰਡਾ ਜਸ਼ਨਪ੍ਰੀਤ ਸਿਕਿਉਰਿਟੀ ਦਾ ਕੰਮ ਕਰਦਾ ਸੀ। ਇਸੇ ਦੌਰਾਨ ਹੀ ਦੋਨਾਂ ਦੀ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਇੱਧਰ ਇਹ ਦੋਨੋਂ ਗੁਆਂਢ ਦੇ ਵਿੱਚ ਵੀ ਰਹਿੰਦੇ ਹੁੰਦੇ ਸੀ। ਇਸੇ ਲਈ ਕਦੇ-ਕਦੇ ਇਕੱਠੇ ਹੀ ਆਉਂਦੇ ਜਾਂਦੇ ਵੀ ਸੀ। ਜਦੋਂ ਦੋਨਾਂ ਦੇ ਵਿੱਚ ਨਜ਼ਦੀਕੀਆਂ ਵਧਣ ਲੱਗੀਆਂ ਤਾਂ ਘਰ ਤੋਂ ਭੱਜਣ ਦਾ ਪਲਾਨ ਬਣਾਇਆ ਗਿਆ ਤੇ ਵਿਆਹ ਕਰਵਾਉਣ ਦਾ ਫੈਸਲਾ ਕੀਤਾ ਗਿਆ। ਦੋਸ਼ੀ ਮੁੰਡਾ ਕੁੜੀ ਨੂੰ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਘਰ ਤੋਂ ਭੱਜ ਕੇ ਕੋਰਟ ਮੈਰਿਜ ਕਰਵਾ ਲਈ ਹੈ। ਹਾਲਾਂਕਿ ਦੋਨਾਂ ਨੇ ਵਿਆਹ ਦਾ ਹੁਣ ਤੱਕ ਕੋਈ ਵੀ ਪ੍ਰੂਫ ਪੁਲਿਸ ਨੂੰ ਨਹੀਂ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਕੋਰਟ ਦੇ ਵਿੱਚ ਵਿਆਹ ਦਾ ਪ੍ਰਮਾਣ ਮਿਲਣ ਦੇ ਵਿੱਚ 3 ਦਿਨ ਦਾ ਸਮਾਂ ਲੱਗੇਗਾ ਤੇ ਫਿਲਹਾਲ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਹੋਇਆ ਹੈ।